ਅਰਦਾਸ ਹੋਵੇਗੀ। ਉਹ ਸਾਹਿਬ ਦੇ ਵਾਹਿਗੁਰੂ ਜੀ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਾਹਿਬ, ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਦਰਸ਼ਨ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਈ ਪਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਇ। ਤੇਗ ਬਹਾਦਰ ਸਿਮਰਿਐ, ਸਰਣੋਂ ਨਿਧਿ ਆਵੈ ਧਾਇ। ਸਭ ਥਾਈ ਹੋਇ ਸਹਾਇ। ਦਸਵੀਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪੰਜ ਵਾਲੀ ਅੰਮ੍ਰਿਤ ਦੇ ਦਾਤਾ, ਸਭ ਥਾਈ ਹੋਇ ਸਹਾਇ। ਦਸਾਂ ਪਾਤਸ਼ਾਹੀਆਂ ਦੇ ਆਤਮ ਸਰੂਪ ਹਾਜ਼ਰਾ ਹਜ਼ੂਰ ਜ਼ਾਹਰਾ ਜ਼ਹੂਰ ਕਲਯੁਗ ਕੇ ਦੋਨਾਂ ਬਾਣੀ ਕੇ ਜਾਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਵਿੱਤਰ ਪਾਕ ਦਰਸ਼ਨ ਦੀਦਾਰ ਵੱਲ ਧਿਆਨ ਧਰ ਖਾਲਸਾ ਸਾਹਿਬ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤੀਆਂ, ਹਠੀਆਂ, ਜਤੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇ ਵਾਹੀ ਦੇ ਅੰਦਰ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਵੱਲ ਧਿਆਨ ਧਰ ਖਾਲਸਾ ਸਾਹਿਬ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਦੇ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਦੋ ਫਾੜ ਕੀਤੇ ਗਏ। ਵਰਤਮਾਨ ਸਮੇਂ ਅੰਦਰ ਗੁਰਦੁਆਰਾ ਸੁਧਾਰ ਲਹਿਰ ਵਿਖੇ ਅਕੈ ਕੇਸ ਪਾਤਸ਼ਾਹ ਇਹ ਸਨ ਰਹਿੰਦੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਸਿੱਖੀ ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨਾਂ ਸਮੂਹ ਸ਼ਹੀਦ ਸਿੰਘਾਂ ਸਿੰਘਣੀਆਂ ਭੁਜੰਗੀਆਂ ਦੀ ਕਮਾਈ ਵੱਲ ਧਿਆਨ ਧਰ ਖਾਲਸਾ ਸਾਹਿਬ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਜੀ ਕੇ ਪਵਿੱਤਰ ਦਰਸ਼ਨ ਦੀਦਾਰ ਵੱਲ ਧਿਆਨ ਧਰ ਖਾਲਸਾ ਸਾਹਿਬ ਬੋਲੋ ਜੀ। ਦਸਵੇਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੇ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚਿੱਤ ਆਵੇ ਚਿੱਤ ਆਵਣ ਕਾ ਸਦਕਾ ਸਰਬ ਸੁਖ ਹੋਏ ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਖਿਆ ਰਾਜ ਦੇਗ ਤੇਗ ਫਤਿਹ। ਗੁਰਦ ਕੀ ਤੈ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਗੁਰੂ ਖਾਲਸਾ ਜੀ ਕੇ ਬੋਲ ਵਾਲੇ ਬੋਲਾਂ ਜੀ। ਗੁਰਸਿੱਖਾਂ ਨੂੰ ਸਿੱਖੀ ਦਾਨ, ਕੇਸਾਂ ਦਾ ਦਾਨ, ਦਰਵੇਸ਼ ਦਾਨ, ਵਿਸਾਹ ਦਾਨ, ਭੇਟਾ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ, ਬੁੰਗੇ, ਜੁਗੋ ਜੁਗ ਅਟਲ, ਧਰਮ ਕਾ ਬਹੁਤਾ ਬੋਲਾਂ ਜੀ। ਏ ਪੰਥ ਸਦਾ ਸਹਾਈ ਦਾਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਪਵਿੱਤਰ ਗੁਰਧਾਮ ਗੁਰਦੁਆਰੇ, ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਇਹਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਮੁੜ ਖਾਲਸਾ ਪੰਥ ਨੂੰ ਬਖਸ਼ਣਾ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਛੋਟਿਆਂ ਦੀ ਓਟ, ਅਕਾਲ ਪੁਰਖ ਵਾਹਿਗੁਰੂ ਸਿਰਜਣਹਾਰ, ਪੂਰਾ ਸੋ ਪਹਿਚਾਨੀਏ, ਜੋ ਲੜੇ ਦੀਨ ਕੋ ਹੇਤ, ਪੁਰਜਾ ਪੁਰਜਾ ਕਟ ਮਰੇ, ਕਬਹੂ ਨਾ ਛਾਡੋ ਖੇਤ। ਦੇ ਪਵਿੱਤਰ ਮਹਾਂਵਾਕ ਅਨੁਸਾਰ ਗੁਰੂ ਗਰੀਬ ਨਵਾਜ ਆਪ ਜੀ ਦੇ ਚਰਨਾਂ ਕਮਲਾਂ ਵਿਖੇ ਅਰਦਾਸ ਬੇਨਤੀ ਹੈ, ਸਤਿਗੁਰੂ ਸੱਚੇ ਪਾਤਸ਼ਾਹ, ਮੌਜੂਦਾ ਸਰਕਾਰ ਦੇ ਧੱਕੇ ਵਿਰੁੱਧ ਔਰ ਇਨਸਾਫ ਦੇ ਲਈ ਸੱਚ ਦੀ ਖਾਤਰ ਆਪ ਜੀ ਦੇ ਘਰੋਂ ਦਰੋਂ ਵਰਸਾਏ ਹੋਏ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ, ਸਤਿਗੁਰੂ ਸੱਚੇ ਪਾਤਸ਼ਾਹ ਜੋ ਉਹਨਾਂ ਦੇ ਮੌਜੂਦਾ ਜ਼ਾਲਮ ਸਰਕਾਰ ਨੇ ਗ੍ਰਿਫਤਾਰੀ ਦੇ ਵਾਰੰਟ ਇਸ਼ੂ ਕੀਤੇ ਹਨ, ਸਤਿਗੁਰੂ ਸੱਚੇ ਪਾਤਸ਼ਾਹ ਆਪ ਜੀ ਦੇ ਦਰਸਾਏ ਹੋਏ ਰਸਤੇ ਉੱਤੇ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਰਨ ਦੇ ਲਈ ਆਪ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸਮੂਹ ਖਾਲਸਾ ਪੰਥ ਦੇ ਸਾਹਮਣੇ ਪ੍ਰਣ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਆਪ ਜੀ ਤੋਂ ਅਸ਼ੀਰਵਾਦ ਪ੍ਰਾਪਤ ਕਰਕੇ ਆਪ ਜੀ ਦੇ ਹੁਕਮ ਦੇ ਅਨੁਸਾਰ ਗ੍ਰਿਫਤਾਰੀ ਦੇਣ ਦੇ ਲਈ ਕਮਰ ਕੱਸੇ ਕਰਕੇ ਜਾ ਰਹੇ ਹਨ। ਆਪ ਜੀ ਨੇ ਮਿਹਰ ਕਰਨੀ, ਕਿਰਪਾ ਕਰਨੀ, ਆਪਣੇ ਸੇਵਕ ਦੀ ਪਿੱਠ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ, ਜਾਂ ਕਿ ਮੁਸ਼ਕਲ ਅਤਿ ਬਣੇ, ਝੋਲੀ ਕੋਈ ਨਾ ਦੇ, ਲਾਗੂ ਹੋ ਦੁਸ਼ਮਣਾ, ਸਾਥ ਦੀ ਭੱਜ ਖਲੋ, ਖੱਬੇ ਭੱਜੇ ਆਸਰਾ, ਛੂਟੇ ਸਭ ਅਸਰਾਏ, ਜਿਤ ਆਵੇ ਉਸ ਪਾਰ ਬ੍ਰਹਮ, ਤਹੂ ਨਾਚ ਕਰਤੀ ਪਾਉ ਦੇ ਵਾਕ ਅਨੁਸਾਰ ਆਪ ਜੀ ਨੇ ਮਿਹਰ ਕਰਨੀ, ਕਿਰਪਾ ਕਰਨੀ, ਅੰਗ ਸੰਗ ਸਹਾਇਤਾ ਕਰਨੀ, ਹਰ ਮੈਦਾਨ ਫਤਿਹ ਕਰਨੀ, ਸੰਤਾਂ ਨੂੰ ਚੜ੍ਹਦੀਆਂ ਕਲਾਂ ਅੰਦਰ ਰੱਖਣਾ, ਸਿੱਖੇ ਖਾਲਸਾ ਪੰਥ ਨੂੰ ਚੜ੍ਹਦੀਆਂ ਕਲਾਂ ਬਖਸ਼ਣੀਆਂ, ਹਰ ਮੈਦਾਨ ਫਤਿਹ ਕਰਨੀ। ਹਾਂ, ਮਿਹਰ ਕਰੋ, ਆਪਣੇ ਹੁਕਮਨਾਮੇ ਬਖਸ਼ੋ। ਸਤਿਗੁਰੂ ਸੱਚੇ ਪਾਤਸ਼ਾਹ, ਸਮੂਹ ਸੰਗਤ ਦੀ ਅਰਦਾਸ ਪ੍ਰਵਾਨ ਕਰੋ। ਆਪ ਜੀ ਦੇ ਪੰਥ ਨਾਲ ਜੋ ਅੜੇ ਸੋ ਝੜੇ, ਸ਼ਰਨ ਪਰੇ ਸੋ ਤਰੇ। ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਆ ਗਿਆ ਭਈ ਅਕਾਲ ਕੀ ਗੁਰੂ ਗ੍ਰੰਥ ਜੀ ਬਾਬੇ ਗੁਰਾਂ ਜੀ ਜੋ ਪ੍ਰਭ ਕੋ ਮਿਲਵੇ ਰਾਜ ਕਰੇਗਾ ਕਾਲ ਬਾਕੀ ਰਹੇ ਵਾਰ ਹੋਏ ਚੱਲ। ਵਾਹਿਗੁਰੂ ਨਾਮ ਬਾਜ ਚੜੇ ਜੋ
ਵਾਹਿਗੁਰੂ ਸਾਹਿਬ ਜੀਓ। ਪਾਉਂਦਾ ਸਿਮਰਨ ਹਰ ਕਿਛ ਲਾਭਨ, ਦੁਸ਼ਮਨ ਦੇਖਣ ਕੋਈ। ਜਿਸ ਪਤ ਰਖਾ ਸੱਚਾ ਸਾਹਿਬ, ਨਾਨਕ ਮੋਖ ਨੂੰ ਸਕੈ ਕੋਈ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੋਰਠ ਮਹਲਾ ਪੰਜਵਾਂ। ਵਸ ਕਰਤਾ ਪੁਰਖ ਖਲੋਆ, ਵਾਰ ਨਾ ਦਿੰਦਾ ਹੋਆ। ਵਸ ਕਰਤਾ ਪੁਰਖ ਖਲੋਆ, ਵਾਰ ਨਾ ਦਿੰਦਾ ਹੋਆ। ਮਰਦਾਂ ਦੋ ਅੰਦਰ ਰਾਤੇ, ਜਪ ਹਰ ਹਰ ਪੁਰਖ ਨਾਥੇ। ਸੰਤ ਰਾਮਦਾਸ ਸਰੋਵਰ ਮੀਤੇ, ਜੋ ਨਾਵੈ ਸੋ ਕੁਲ ਤਰਾਵਾ। ਅਵਾਰ ਹੋਇਆ ਜੀਤ ਰਹਾਉ। ਜਾ ਜਾ ਕਾਰ ਜਗ ਗਾਵਾ, ਨਰ ਸਿੰਗੋ ਫਲ ਪਾਵਾ। ਕਉ ਖਦਾਨ ਤੋਂ ਨਾਏ ਆਏ, ਆਪਣਾ ਪ੍ਰਭੂ ਧਿਆਓ। ਪੰਚ ਸਰੋਵਰ ਨਾਵਾ, ਓ ਦਾਨ ਪਰਮ ਗਤ ਪਾਵਾ। ਮਰਾ ਲਾਵਾ ਪਾਈ, ਹਰ ਹਰ ਨਾਮ ਧਿਆਈ। ਉਹ ਬ੍ਰਹਮ ਵਿਚਾਰ ਸੋ ਜਾਣੈ, ਜੋ ਕੋ ਦਇਆਲੁ ਭਗਵਾਨ। ਬਾਬਾ ਨਾਨਕ ਪ੍ਰਭ ਸੋਨਾਈ, ਸਭ ਚਿੰਤਾ ਵਰਤ ਮਿਟਾਈ। ਬਾਬਾ ਨਾਨਕ ਪ੍ਰਭ ਸੋਨਾਈ, ਸਭ ਚਿੰਤਾ ਵਰਤ ਮਿਟਾਈ। ਵਾਹਿਗੁਰੂ ਜੀ ਕਾ ਖਾਲਸਾ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੰਤ ਪਰ ਬੇਨਤੀ ਹੈ ਕਿ ਜੈਕਾਰਾ ਸਾਹਿਬ ਜੀ ਵਾਹਿਗੁਰੂ ਦਾ ਜਾਪ ਕਰਨਗੇ, ਬਾਕੀ ਸਾਹਿਬ ਸਾਹਿਬ ਜ਼ਰੂਰ ਬੇਨਤੀ, ਮੈਨੂੰ ਹੱਥ ਜੁੜਾ ਲਿਓ, ਜਿੰਨੇ ਮਰਜ਼ੀ ਮਿੰਟਾਂ ਕਰਾ ਲਓ, ਮੇਰੇ ਮਗਰ ਨਾ ਆਓ। ਇਹ ਜ਼ਰੂਰੀ ਬੇਨਤੀ ਹੈ, ਕਿਉਂਕਿ ਜੇ ਤੁਰਾਂਗੇ ਸਾਰੇ ਤੇ ਬਹੁਤਾ ਚੱਕ ਕੇ ਬਾਬਾ ਜੀ ਮੇਰਾ ਸਰੀਰ ਬੜਾ ਬਜ਼ੁਰਗ ਹੈ, ਪਤਾ ਚੁੱਕਿਆ।